ਸਾਰਾ ਪੰਜਾਬ ਜਾਣਦਾ, ਸਾਰਾ ਬੱਚਾ ਬੱਚਾ ਜਾਣਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਅੱਜ ਦੇ ਦਿਨ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ ਸੀ।
ਪੰਜਾਬ ਆ ਜਿਹੜਾ ਸਰਬ ਧਰਮ ਸਾਂਝਾ, ਪਰ ਗੱਲ ਇਹ ਆ ਕਿ ਜਿੱਥੇ ਪੰਜਾਬ ਦੇ ਵਿੱਚ ਇਸ਼ਟ ਦੀ ਬੇਅਦਬੀ ਹੋਈ ਹੋਵੇ, ਉਸ ਦੇ ਉੱਤੇ ਸਰਕਾਰ 'ਚ ਤੁਸੀਂ ਆਏ ਹੋਵੋ ਤੇ ਤੁਹਾਡਾ ਹੱਕ ਬਣਦਾ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ, ਤਾਂ ਇਹਨਾਂ ਨੇ ਤਾਂ ਉਹਨੂੰ ਦਰਕਨਾਰ ਹੀ ਕਰਤਾ।
ਉਦੋਂ ਇਹ ਪੰਥਕ ਸਰਕਾਰ ਦਾ ਬੋਲਬਾਲਾ ਸੀ, ਇਹਨਾਂ ਇਹਨਾਂ ਕੋਲ ਗ੍ਰਹਿ ਮੰਤਰਾਲਾ ਸੀ, ਇਹਨਾਂ ਦੀ ਸਰਕਾਰ ਸੀ। ਜੇ ਚਾਹੁੰਦੇ ਅੱਜ ਆਪਾਂ ਇਹ ਦਸ ਸਾਲਾਂ ਬਾਅਦ ਫਿਰ ਇੱਥੇ ਇਕੱਠੇ ਹੋਏ ਆ, ਇਹ ਹੋਣਾ ਹੀ ਨਹੀਂ ਸੀ। ਜੇ ਬਾਦਲ ਟੱਬਰ ਇਹ ਚਾਹੁੰਦਾ ਨਾ, ਇਹ ਬੇਅਦਬੀ ਹੋਣੀ ਨਹੀਂ ਸੀ।
ਦੋ ਸਾਲ ਬਾਅਦ ਕੈਪਟਨ ਦੀ ਸਰਕਾਰ ਆ ਜਾਂਦੀ ਹੈ, ਉਹ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਕੇ ਕਹਿੰਦੇ ਆ ਕਿ ਇਨਸਾਫ ਦਿਵਾਉਂਗਾ। ਤੇ ਜਦੋਂ ਸਰਕਾਰ ਨਹੀਂ ਸੀ ਆਈ, ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਬੇਅਦਬੀ ਦੀਆਂ ਪੈੜਾਂ ਬਾਦਲਾਂ ਦੇ ਘਰ ਵੱਲ ਨੂੰ ਜਾਂਦੀਆਂ, ਬਠਿੰਡੇ ਵੱਲ ਨੂੰ ਜਾਂਦੀਆਂ, ਪਰ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ।
ਅੱਜ ਵਾਲੀ ਮੌਜੂਦਾ ਸਰਕਾਰ ਨੂੰ ਪਿਛਲੀਆਂ ਸਰਕਾਰਾਂ ਵੱਲ ਦੇਖਣ ਦੀ ਲੋੜ ਆ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਵਕਾਰ ਕਿੱਥੇ ਆ, ਸੁਖਬੀਰ ਬਾਦਲ ਦਾ ਵਕਾਰ ਕਿੱਥੇ ਆ, ਤੇ ਜਿਹੜੇ ਉਹਨਾਂ ਦੇ ਪਾਸ਼ੂ ਬਣੇ ਸੀ ਉਹਨਾਂ ਨੂੰ ਪੰਜਾਬ ਦੇ ਲੋਕ ਜਾਂ ਪਿੰਡਾਂ ਦੇ ਲੋਕ ਕਿੰਨਾ ਕੁ ਪਿਆਰ ਕਰਦੇ ਆ।
ਚਲੋ ਇਹ ਬੇਅਦਬੀ ਹੋ ਗਈ, ਇਹ ਬਾਦਲ ਦਾ ਟੱਬਰ ਵੀ ਇਨਵੋਲਵ ਆ ਤੇ ਇਹ 'ਚ ਹਿੰਦੁਸਤਾਨ ਦੀਆਂ ਏਜੰਸੀਆਂ ਵੀ ਇਨਵੋਲਵ ਆ। ਜੇ ਉਹ ਚਾਹੁੰਦੀਆਂ ਇੱਥੋਂ ਤੱਕ ਪਹੁੰਚਣਾ ਹੀ ਨਹੀਂ ਸੀਗਾ।
ਫਿਰ ਇੱਕ ਛੇ ਮਹੀਨੇ ਦਾ ਮੁੱਖ ਮੰਤਰੀ ਆਉਂਦਾ ਜਿਹੜਾ ਸਾਨੂੰ ਵਗੜਾਉਣ ਦੀ ਗੱਲ ਕੀਤੀ ਸੀ ਕਿ ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਸਿੱਖਾਂ ਦਾ ਮਸਲਾ ਉਹਨੇ ਵੀ ਹੱਲ ਨਹੀਂ ਕੀਤਾ। ਉਹ ਕਹਿੰਦਾ ਸੀ ਮੈਂ ਮੰਜਾ ਵੀ ਬੁਣ ਲੈਣਾ, ਮੈਂ ਮੰਜੇ ਠੋਕ ਵੀ ਬੁਣ ਲੈਣਾ, ਮੈਂ ਬੱਕਰੀ ਵੀ ਚੋ ਲੈਣਾ, ਬੜਾ ਕੁਛ, ਪਰ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਉਹਨੇ ਵੀ ਧਿਆਨ ਨਹੀਂ ਦਿੱਤਾ।
ਇਹ ਤਾਂ ਮੈਂਬਰ ਵੀ ਨਹੀਂ ਬਣ ਸਕਦੇ ਸੀ ਪਿੰਡਾਂ ਦੇ, ਜਿਨ੍ਹਾਂ ਨੂੰ ਲੋਕਾਂ ਨੇ ਐਮਐਲਏ ਬਣਾਇਆ, ਤੇ ਇਹਨਾਂ ਨੂੰ ਹੱਲ ਕਰਨ ਦੀ ਲੋੜ ਆ। ਜਿਹੜੀ ਰਹੀ ਗੱਲ ਕੋਰਟਾਂ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਬਾਬਾ ਜੀ ਗੱਲ ਕਰੀ ਜਾਂਦੇ ਸੀ ਉਦੋਂ ਕਿ ਕੋਰਟਾਂ ਦੇ ਵਿੱਚ ਡਿਲੇ ਬੰਦੇ ਨਹੀਂ ਕਰ ਰਹੇ, ਪੰਜਾਬ ਦੇ ਲੋਕ ਨਹੀਂ ਕਰ ਰਹੇ, ਸਰਕਾਰਾਂ ਕਰ ਰਹੀਆਂ।
ਇੱਕ ਕੁੱਤਾ ਚੱਕ ਲੈਣ ਉਹ ਬੰਦੇ ਨੂੰ ਇਹ ਫੜ ਲੈਂਦੇ ਤੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਕਰਨਾ ਕਿੱਡੀ ਵੱਡੀ ਗੱਲ ਹੈ।
ਫੇਰ ਲਾਲਾ ਤੇ ਜੱਟ ਕੰਬੀਨੇਸ਼ਨ ਹੋਇਆ, ਲਾਲੇ ਤੇ ਜੱਟ ਦੀ ਯਾਰੀ ਹੈ, ਲਾਲਾ ਦਿੱਲੀ ਵਾਲਾ ਤੇ ਜੱਟ ਪੰਜਾਬ ਵਾਲਾ। ਕਹਿੰਦੇ ਸੀ ਜੀ ਕਿ ਇਹ ਬਹੁਤ ਸੁਖਾਂਦ ਵਾਲੀ ਸਰਕਾਰ ਹੈ, ਇਹ ਬਹੁਤ ਮਸਲੇ ਹੱਲ ਕਰੂਗੀ। ਲਾਲਾ ਜੀ ਕਹਿੰਦੇ ਵੀ ਅਸੀਂ ਜ਼ਬਾਨ ਦੇ ਪੱਕੇ ਹੁੰਨੇ ਆ, ਬਾਣੀਏ ਆ, ਚੌਵੀ ਘੰਟੇ 'ਚ ਤੁਹਾਨੂੰ ਸਿੱਖੋ ਇਨਸਾਫ ਦੇ ਦਿਆਂਗੇ, ਸਾਡਾ ਤੇ ਕੰਮ ਤਿਆਰ ਆ। ਤੇ ਲਾਲਾ ਜੀ ਤੁਸੀਂ ਇਨਸਾਫ ਨਹੀਂ ਦਿੱਤਾ, ਤੁਹਾਡੀ ਮੰਜੀ ਦਿੱਲੀ ਵਾਲਿਆਂ ਨੇ ਦਿੱਤੀ ਆ ਠੋਕ।
ਚਲੋ ਵਕੀਲ, ਡਾਕਟਰ ਜਿਹੜੇ ਇੱਕ ਸਾਂਝੇ ਚਿਹਰੇ ਹੁੰਦੇ ਆ, ਤਾਂ ਅਸੀਂ ਉਹਨਾਂ ਤੇ ਨਹੀਂ ਗੱਲ ਕਰਦੇ, ਪਰ ਇਹ ਆ ਕਿ ਉਹਨੂੰ ਪ੍ਰੋਸੀਡ ਤਾਂ ਸਹੀ ਤਰੀਕੇ 'ਚ ਕਰੋ। ਇਹ ਗਵਾਹੀਆਂ ਨੂੰ ਲੋਕਾਂ ਦੇ ਵਿੱਚ ਬੈਠ ਕੇ ਚਾਰਾਂ 'ਚ ਕਹਿੰਦਾ ਯਾਰ ਉੱਥੇ ਤਾਂ ਗਵਾਹ ਨਹੀਂ ਪਹੁੰਚੇ। ਫਿੱਟੇ ਮੂੰਹ ਤੁਹਾਡੇ ਇਸ ਤਰੀਕੇ ਦੀ ਗੱਲ ਕਰਨ ਦੇ, ਸਿੱਖ ਹੋ, ਸਿੱਖਾਂ ਦੇ ਇਸ਼ਟ ਦੀ ਬੇਅਦਬੀ ਹੋਈ ਆ, ਪੂਰਾ ਪੰਜਾਬ ਗਵਾਹ ਇਹਦਾ।
ਪਹਿਲਾਂ ਬਾਦਲਾਂ ਨੇ ਇੱਥੋਂ ਖਤਮ ਹੋ ਗਏ, ਉਹਨਾਂ ਨੇ ਇਸੇ ਚੌਂਕ ਦੇ ਵਿੱਚ ਗੋਲੀਆਂ ਮਾਰੀਆਂ ਸੀ ਸਿੱਖ ਸੰਗਤ ਤੇ, ਅੱਜ ਖਤਮ ਆ, ਆਪਦਾ ਟੱਬਰ ਨਹੀਂ ਬਚਾ ਸਕੇ। ਕੈਪਟਨ ਆਇਆ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਮੈਂ ਇਨਸਾਫ ਦੇਵਾਂਗਾ, ਤੇ ਅੱਜ ਕੈਪਟਨ ਕਿੱਥੇ ਆ? ਜਿਹੜਾ ਮੁੱਖ ਮੰਤਰੀ ਸੀ ਅੱਜ ਉਹ ਐਮਐਲਏ ਵੀ ਨਹੀਂ ਬਣ ਸਕਿਆ, ਮੈਂਬਰ ਬਣਨ ਦੇ ਕਾਬਲ ਵੀ ਨਹੀਂ ਰਿਹਾ, ਉਹ ਪਿੰਡ ਦਾ ਇੱਕ ਪੰਚਾਇਤ ਦਾ ਮੈਂਬਰ ਬਣਨ ਦੇ ਕਾਬਲ ਨਹੀਂ ਰਿਹਾ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ ਖੋਸੇ ਜੀ।
ਅੱਜ ਇੱਥੇ ਤੁਸੀਂ ਪਹੁੰਚੇ ਹੋ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕ ਵਿੱਚ, ਜੋ ਇੱਥੇ ਅ, ਗੋਲੀਕਾਂਡ ਹੋਇਆ ਸੀਗਾ, ਜੋ ਇੱਥੇ ਸਿੱਖ ਸੰਗਤ ਬੈਠੀ ਸੀ, ਅ, ਸ਼ਾਂਤਮਈ ਧ- ਧਰਨਾ ਦੇ ਰਹੀ ਸੀ ਇੱਥੇ, ਉਸ ਤੇ ਵੀ ਜੋ ਅਤਿਆਚਾਰ ਹੋਇਆ ਸੀ ਪੁਲਿਸ ਵੱਲੋਂ। ਅੱਜ ਅ, ਤੁਸੀਂ ਇੱਥੇ ਪਹੁੰਚੇ ਹੋ, ਮੋਟਰਸਾਈਕਲ ਰੈਲੀ ਕੱਢੀ ਅੱਜ ਤੁਸੀਂ ਇੱਥੇ, ਕੀ ਕਹਿਣਾ ਤੁਸੀਂ?
ਦੇਖੋ ਜੀ, ਇਹ ਨੌਜਵਾਨ ਜੀ ਤੁਸੀਂ ਵੀ ਜਾਣਦੇ ਆ, ਸਾਰਾ ਪੰਜਾਬ ਜਾਣਦਾ, ਸਾਰਾ ਬੱਚਾ ਬੱਚਾ ਜਾਣਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਅੱਜ ਦੇ ਦਿਨ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ ਸੀ। ਉਦੋਂ ਸਰਕਾਰ ਸੀ ਉਹਨਾਂ ਲੋਕਾਂ ਦੀ ਜਿਹੜੇ ਕਹਿੰਦੇ ਸੀ ਪੰਥ ਦੇ ਅਸੀਂ ਲੰਬਰਦਾਰ ਹੈਗੇ ਆ, ਜਿਹੜੇ ਕਹਿੰਦੇ ਸੀ ਕੀੜੀ ਤੁਰੀ ਫਿਰਦੀ ਦੀਂਹਦੀ ਹੈ, ਪਰ ਉਹਨਾਂ ਨੂੰ ਉਹਨਾਂ ਦੀਆਂ ਅੱਖਾਂ ਦੇ ਮੋਹਰੇ ਹਨੇਰਾ ਆ ਗਿਆ। ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦਾ ਨਾ ਦਿਸਿਆ, ਦੋਸ਼ੀ ਨਾ ਦਿਸੇ। ਅਠਾਰਾਂ ਉੱਨੀ ਮਹੀਨੇ ਉਹ ਸਰਕਾਰ ਚਲਾਉਂਦੇ ਰਹੇ, ਦੋਸ਼ੀਆਂ ਨੂੰ ਫੜਿਆ ਨਹੀਂ, ਪੁਲਿਸ ਪਨਾਈ ਕੀਤੀ। ਉਲਟਾ ਥਾਵਾਂ ਥਾਵਾਂ ਤੇ ਬੇਅਦਬੀਆਂ, ਭਗਤੇ ਮੱਲ ਕੇ ਬੁਰਜ ਜਵਾਹਰ ਸਿੰਘ ਥਾਵਾਂ ਥਾਵਾਂ ਤੇ ਬੇਅਦਬੀਆਂ ਹੋਈਆਂ, ਪਰ ਕਿਸੇ ਨੂੰ ਵੀ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਉਲਟਾ ਜਿਹੜੇ ਜਿਨ੍ਹਾਂ ਗੁਰਦੇਵ ਪ੍ਰੇਮੀ ਵਰਗਿਆਂ ਦੇ ਪਰਿਵਾਰ ਨੂੰ ਨੌਕਰੀਆਂ ਦਿੱਤੀਆਂ, ਨਵਾਜਿਆ ਗਿਆ ਉਹਨਾਂ ਨੂੰ, ਸਿਕਿਉਰਟੀਆਂ ਦਿੱਤੀਆਂ ਸੌਦਾ ਸਾਧ ਦੇ ਚੇਲਿਆਂ ਨੂੰ। ਤੇ ਫੇਰ ਕੀ ਹੁੰਦਾ, ਦੋ ਸਾਲ ਬਾਅਦ ਕੈਪਟਨ ਦੀ ਸਰਕਾਰ ਆ ਜਾਂਦੀ ਆ, ਉਹ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾ ਕੇ ਕਹਿੰਦੇ ਆ ਕਿ ਇਨਸਾਫ ਦਵਾਉਂਗਾ। ਤੇ ਜਦੋਂ ਸਰਕਾਰ ਨਹੀਂ ਸੀ ਆਈ, ਸਾਡੇ ਧਰਨਿਆਂ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਬੇਅਦਬੀ ਦੀਆਂ ਪੈੜਾਂ ਬਾਦਲਾਂ ਦੇ ਘਰ ਵੱਲ ਨੂੰ ਜਾਂਦੀਆਂ, ਬਠਿੰਡੇ ਵੱਲ ਨੂੰ ਜਾਂਦੀਆਂ, ਪਰ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਫਿਰ ਇੱਕ ਛੇ ਮਹੀਨੇ ਦਾ ਮੁੱਖ ਮੰਤਰੀ ਆਉਂਦਾ ਜਿਹੜਾ ਸਾਨੂੰ ਵਗੜਾਉਣ ਦੀ ਗੱਲ ਕੀਤੀ ਸੀ ਕਿ ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਸਿੱਖਾਂ ਦਾ ਮਸਲਾ ਉਹਨੇ ਵੀ ਹੱਲ ਨਹੀਂ ਕੀਤਾ। ਉਹ ਕਹਿੰਦਾ ਸੀ ਮੈਂ ਮੰਜਾ ਵੀ ਬੁਣ ਲੈਣਾ, ਮੈਂ ਮੰਜੇ ਠੋਕ ਵੀ ਲੈਣਾ, ਮੈਂ ਬੱਕਰੀ ਵੀ ਚੋ ਲੈਣਾ, ਬੜਾ ਕੁਛ, ਪਰ ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਉਹਨੇ ਵੀ ਧਿਆਨ ਨਹੀਂ ਦਿੱਤਾ। ਫੇਰ ਲਾਲਾ ਤੇ ਜੱਟ ਕੰਬੀਨੇਸ਼ਨ ਹੋਇਆ, ਲਾਲੇ ਤੇ ਜੱਟ ਦੀ ਯਾਰੀ ਹੈ, ਲਾਲਾ ਦਿੱਲੀ ਵਾਲਾ ਤੇ ਜੱਟ ਪੰਜਾਬ ਵਾਲਾ। ਕਹਿੰਦੇ ਸੀ ਜੀ ਕਿ ਇਹ ਬਹੁਤ ਸੁਖਾਂਦ ਵਾਲੀ ਸਰਕਾਰ ਆ, ਇਹ ਬਹੁਤ ਮਸਲੇ ਹੱਲ ਕਰੂਗੀ। ਲਾਲਾ ਜੀ ਕਹਿੰਦੇ ਵੀ ਅਸੀਂ ਜ਼ਬਾਨ ਦੇ ਪੱਕੇ ਹੁੰਨੇ ਆ, ਬਾਣੀਏ ਆ, ਚੌਵੀ ਘੰਟੇ 'ਚ ਤੁਹਾਨੂੰ ਸਿੱਖੋ ਇਨਸਾਫ ਦੇ ਦਿਆਂਗੇ, ਸਾਡਾ ਤੇ ਕੰਮ ਤਿਆਰ ਆ। ਤੇ ਲਾਲਾ ਜੀ ਤੁਸੀਂ ਇਨਸਾਫ ਨਹੀਂ ਦਿੱਤਾ, ਤੁਹਾਡੀ ਮੰਜੀ ਦਿੱਲੀ ਵਾਲਿਆਂ ਨੇ ਦਿੱਤੀ ਆ ਠੋਕ। ਇਹ ਤੁਹਾਡੀ ਮੰਜੀ ਦਿੱਲੀ ਵਾਲਿਆਂ ਨੇ ਥਾਂ ਠੋਕੀ ਆ ਕਿ ਦਿੱਲੀ ਵੀ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਉਹਨਾਂ ਨੂੰ ਪਤਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਧੋਖਾ ਕੀਤਾ। ਤੇ ਮੰਜਾ ਪੀੜਾ ਤੁਹਾਡਾ ਹੁਣ ਵੀ ਠੋਕਿਆ ਜਾਣਾ। ਜੇ ਤੁਸੀਂ ਪੰਜਾਬ ਦੀ ਸੱਤਾ ਚਾਹੁੰਦੇ ਹੋ ਤੇ ਬੰਦੇ ਦੇ ਪੁੱਤ ਬਣ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਗੋਲੀਕਾਂਡ ਦਾ ਇਨਸਾਫ ਦੇ ਦਿਓ। ਬਹਿਬਲ ਗੋਲੀਕਾਂਡ ਚਲਾਨ ਜਿਹੜਾ ਕੋਟਕਪੂਰੇ ਨਾਲ ਮੈਚ ਕਰਦਾ, ਜਿਹੜੀ ਸੈੱਟ ਇਕੱਠੀ ਆ, ਜਿਹੜਾ ਇੱਕ ਕੰਬੀਨੇਸ਼ਨ ਆ, ਜਿਹਦਾ ਆਪਸ ਵਿੱਚ ਸੰਬੰਧ ਹੈ, ਦਿੰਦੇ ਤੁਸੀਂ ਕਿਉਂ ਨਹੀਂ?
ਨਹੀਂ ਪਹਿਲਾਂ
ਕਿਉਂਕਿ ਤੁਹਾਡਾ ਚੋਰ ਕੁੱਤੀ ਰਲੇ ਹੋਏ ਆ, ਤੁਹਾਡਾ ਬਾਦਲਾਂ ਨਾਲ ਸਮਝੌਤਾ ਹੋ ਚੁੱਕਾ।
ਤੁਸੀਂ ਦੂਜਿਆਂ ਲੋਕਾਂ ਨੂੰ ਫੜਦੇ ਫਿਰਦੇ ਹੋ ਤੇ ਬਾਦਲਾਂ ਨੇ ਪੰਦਰਾਂ ਸਾਲ ਚ ਕਿੰਨੀ ਕਰਪਸ਼ਨ ਕੀਤੀ ਆ, ਬਾਦਲਾਂ ਦਾ ਤੁਸੀਂ ਇੱਕ ਆਗੂ ਵੀ ਹਜੇ ਤੱਕ ਫੜ ਕੇ ਅੰਦਰ ਨਹੀਂ ਕੀਤਾ। ਸਿੱਖਾਂ ਦੀਆਂ ਆਈਵਾਸ਼ ਕਰਦੇ ਹੋ ਤੁਸੀਂ, ਕਿੰਨੇ ਗਵਾਹੀਆਂ ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆ ਮੇਰੇ ਆਲੇ ਦੁਆਲੇ ਛੇ ਸੱਤ ਗਵਾਹ ਖੜੇ ਆ, ਇਹ ਗਵਾਹ ਹੀ ਆ ਸਾਰੇ। ਇਹ ਗਵਾਹੀਆਂ ਤਾਂ ਸਾਰੀਆਂ ਹੋ ਗਈਆਂ। ਤੁਸੀਂ ਬਗਾਨੇ ਪੁੱਤਾਂ ਦਾ ਵੈਰ ਪਵਾਤਾ, ਇਹਨਾਂ ਦਾ ਬਾਦਲਾਂ ਨਾਲ ਵੈਰ ਬਣ ਗਿਆ। ਸ਼ਰਮੇ ਵਰਗਿਆਂ ਦੇ ਖਿਲਾਫ, ਸੈਣੀ ਵਰਗਿਆਂ ਦੇ ਖਿਲਾਫ, ਚਰਨਜੀਤ ਵਰਗਿਆਂ ਦੇ ਖਿਲਾਫ, ਉਮਰਾ ਨਗਰ ਵਰਗਿਆਂ ਦੇ ਖਿਲਾਫ ਆਹ ਲੋਕ ਖੜੇ ਆ। ਲੱਖ ਲਾਹਨਤ ਤੁਹਾਡੇ ਜ਼ਿਲ੍ਹਾ ਅਦਾਲਤ ਚੋਂ ਕੇਸ ਤੁਹਾਡਾ ਟਰਾਂਸਫਰ ਹੋ ਕੇ ਉੱਥੇ ਚਲ ਗਿਆ।
ਨਹੀਂ,
ਉਹ ਦੋਸ਼ੀ ਜਾਬਰ ਸਾਬਤ ਹੋਏ, ਤੁਸੀਂ ਫੇਲ ਸਾਬਤ ਹੋਏ। ਕੀ ਕਹਿਣਾ ਚਾਹੁੰਦੇ ਹੋ, ਬੋਲੋ।
ਪਹਿਲਾਂ ਜਿਹੜੇ ਮਤਲਬ ਲੋਕਾਂ 'ਚ ਚਰਚਾ ਸੀ ਵੀ ਇਹ ਜਿਹੜਾ ਹੈਗਾ ਬੇਅਦਬੀ ਕਾਂਡ ਤੇ ਦੋਸ਼ੀ ਜਾਂ ਗੋਲੀਕਾਂਡ ਤੇ ਦੋਸ਼ੀ ਬਾਦਲ ਪਰਿਵਾਰ ਨੂੰ ਵੀ ਮੰਨਿਆ ਗਿਆ ਸੀਗਾ, ਅੱਜ ਬਾਦਲਾਂ ਦਾ ਵੀ ਜੋ ਹਾਲ ਹੈ ਸਾਹਮਣੇ ਨਜ਼ਰ ਆ ਰਿਹਾ ਵੀ ਇੱਕ ਬਾਦਲ ਜੋ ਸਾਹਮਣੇ ਆਪਣੇ ਹੈ ਵੀ ਨਹੀਂ, ਵਿੱਚ ਮੌਜੂਦ ਵੀ ਨਹੀਂ, ਤੇ ਦੂਸਰੇ ਬਾਦਲ ਦਾ ਵੀ ਜਿਹੜਾ ਹੈਗਾ ਕੋਈ ਖਾਸ ਕੋਈ ਮੌਜੂਦ ਉਹ ਤਾਂ ਨਜ਼ਰ ਨਹੀਂ ਆ ਰਿਹਾ। ਪਰ ਕੀ ਲੱਗਦਾ ਵੀ ਇੱਥੇ ਇਸ ਕੇਸ ਨੂੰ ਦੇਖਦਿਆਂ ਤਿੰਨ ਤਿੰਨ ਸਿੱਟਾਂ ਬਣੀਆਂ, ਉਹਨਾਂ ਦੀਆਂ ਰਿਪੋਰਟਾਂ ਆਈਆਂ, ਵੀ ਕੀ ਲੱਗਦਾ ਕੋਈ ਸਿੱਟ ਦੀ ਰਿਪੋਰਟ ਤੁਹਾਡੇ ਹੱਕ 'ਚ ਹੋਈ ਹੈ ਜਾਂ ਕੋਈ ਤੁਹਾਨੂੰ ਲੱਗਦਾ ਵੀ ਉਸ ਸਿੱਟ ਦੀ ਰਿਪੋਰਟ ਵਿੱਚ ਕੋਈ ਇਸ ਤਰ੍ਹਾਂ ਦਾ ਵੀ ਜੋ ਕਾਨੂੰਨ ਵੱਲੋਂ ਸਜ਼ਾ ਦੇਣ ਦੀ ਕੋਈ ਗੱਲ ਆਖੀ ਹੋਈ ਹੈ?
ਸਰਦਾਰ ਜੀ, ਇੱਕ ਬੀਬੀ ਦਾ ਘਰ ਵਾਲਾ ਮਰ ਗਿਆ ਤੇ ਬੁਲਦ ਸੀ ਮਾਰਦੇ, ਉਹ ਹੁਣ ਜਨਾਨੀ ਦੇ ਕਈ ਘਰੇ ਹੈ ਨਹੀਂ ਸੀ, ਉਹਨੂੰ ਵੇਚਣੇ ਪੈਣੇ ਸੀ ਮੁੜ ਕੇ। ਉਹ ਵਪਾਰੀ ਆ ਗਿਆ ਤੇ ਕਹਿੰਦਾ ਬੀਬੀ ਵੀ ਵੀਹ ਲੈ ਲਾ, ਤੀਹ ਲੈ ਲਾ। ਉਹ ਆਖਰਕਾਰ ਕਹਿੰਦਾ ਵੀ ਬੇਬਾ ਮਾਰਦੇ ਤੇ ਨਹੀਂ। ਉਹ ਕਹਿੰਦੀ ਕਾਲੇ ਮੂੰਹ ਵਾਲਿਆ ਰੰਡੀ ਕਿਹਦੀ ਕੀਤੀ ਆ? ਉਹ ਸਰਦਾਰ ਸਾਹਿਬ ਅਸੀਂ ਅਸੀਂ ਖੜੇ ਹੀ ਤਾਂ ਇੱਥੇ, ਜੇ ਇਹਨਾਂ ਨੇ ਕੁਝ ਕੀਤਾ ਹੁੰਦਾ ਅਸੀਂ ਵੀ ਇਹਨਾਂ ਦੇ ਇਫੈਕਟ ਕੀਤੇ ਖੜੇ ਆ। ਅੱਜ ਧੁੱਪ ਵਿੱਚ ਸਾਨੂੰ ਖੜਨ ਦੀ ਲੋੜ ਨਹੀਂ ਸੀ। ਜਿਹੜੇ ਰਾਹ ਬਾਦਲ ਗਏ ਉਸ ਰਾਹ ਇਹਨਾਂ ਨੂੰ ਜਾਣਾ ਪਊਗਾ। ਇਹ ਹਜੇ ਇਹਨਾਂ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ।
ਨਹੀਂ, ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਸਿੱਟਾਂ ਦੀ ਰਿਪੋਰਟ ਹੈ ਵੀ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਗੇ ਕਾਰਵਾਈ ਕੀਤੀ ਜਾਊ।
ਦੇਖੋ ਜੀ, ਜੇ ਕਰ ਲੈਣਗੇ ਚੰਗੇ ਰਹਿਣਗੇ, ਨਹੀਂ ਤੇ ਰਾਹ ਰਾਹ ਪੈਣਗੇ, ਲੋਕ ਭਜਾਉਣਗੇ, ਪਿੰਡਾਂ 'ਚ ਨਹੀਂ ਵੜਨ ਦੇਣਗੇ।
ਹੁਣ ਜਿਹੜਾ ਆਉਣ ਵਾਲੀ ਰਣਨੀਤੀ ਤੁਹਾਡੀ ਕੀ ਹੋਏਗੀ ਅੱਗੇ ਜਿਹੜੀ ਕੋਈ ਕਾਰਵਾਈ?
ਆਉਣ ਵਾਲੀ ਰਣਨੀਤੀ ਜੀ, ਅਸੀਂ ਧੁੱਪਾਂ 'ਚ ਸੜ ਕੇ ਵੇਖ ਲਿਆ, ਗੋਲੀਆਂ ਖਾ ਕੇ ਵੇਖ ਲੀਆਂ, ਸਾਰਾ ਕੁਝ ਕਰਕੇ ਵੇਖ ਲਿਆ, ਤੇ ਕਿਉਂ ਨਾ ਹਾਕਮ ਦੀ ਬਾਂਹ ਫੜੀ ਜਾਵੇ। ਆਉਣ ਵਾਲਾ ਪ੍ਰੋਗਰਾਮ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਅ ਕੀਤਾ ਜਾਊਗਾ। ਜੂਨ ਮਹੀਨੇ ਦਾ ਟਾਈਮ ਆ, ਜੂਨ ਜੂਨ ਮਹੀਨੇ ਨਹੀਂ ਹੋਇਆ ਤੇ ਜੁਲਾਈ ਵਿੱਚ ਕੋਈ ਤਰੀਕ ਰੱਖ ਕੇ ਭਗਵੰਤ ਸਿੰਘ ਮਾਨ ਦੀ ਕੋਠੀ ਨੂੰ ਘੇਰਿਆ ਜਾਊਗਾ।
ਅੱਜ ਕਿੰਨਾ ਕਿੰਨਾ ਦਾ ਸਹਿਯੋਗ ਰਿਹਾ ਕੋਟਕਪੂਰੇ ਬੱਤੀਆਂ ਦੇ ਚੌਂਕ ਵਿੱਚ ਤੁਹਾਡੇ?
ਅੱਜ ਸੰਜੋਗ ਰਿਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹਦੇ ਸਿੱਖ ਸਾਰੇ ਇਕੱਠੇ ਹੋਏ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਨਾਂ ਆ ਗਿਆ ਵਿੱਚ ਸਾਰੇ ਹੀ ਆ ਗਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਕਾਫੀ ਲੰਮੇ ਸਮੇਂ ਤੋਂ ਇਸ ਚੀਜ਼ ਦੇ ਨਾਲ ਦੇਖ ਰਹੇ ਹੋ, ਵਿਚਰ ਰਹੇ ਹੋ ਤੇ ਹਰ ਉਹ ਤੱਤੀ ਠੰਡੀ ਛਾਂ ਨੂੰ ਮਾਣਿਆ ਵਾ, ਜਿੱਥੇ ਕਿ ਖੜਨ ਦੀ ਲੋੜ ਸੀ ਤੇ ਕਈ ਲੋਕ ਭੱਜੇ ਵੀ ਨੇ ਤੇ ਕਈ ਅੜੇ ਵੀ ਨੇ, ਤੇ ਕਿਤੇ ਨਾ ਕਿਤੇ ਸਰਕਾਰ ਵੱਲ ਆਪਾਂ ਦੇਖਦੇ ਨਜ਼ਰ ਆ ਰਹੇ ਹਾਂ, ਪਰ ਸਰਕਾਰ ਇਸ ਟਾਈਮ ਜਿਹੜੀ ਕੀ ਆ ਉਹ ਵੀ ਸ਼ਸ਼ੋਪੰਜ ਦੇ ਵਿੱਚ ਲੱਗਦੀ ਹੈ ਵੀ ਕੀ ਕਰੀਏ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੇ ਨਜ਼ਰ?
ਨਹੀਂ, ਸਰਕਾਰ ਛੱਛੋ ਪੰਜ ਨਹੀਂ, ਸਰਕਾਰ ਮਚਲੀ ਹੈ ਇੱਥੇ।
ਇਸ ਗੱਲ ਦੇ ਲਈ ਸਰਕਾਰ ਆ ਜਿਹੜੀ ਆਪਣਾ ਨਿਕੰਮਾਪਨ ਦਿਖਾ ਰਹੀ ਆ, ਕਿਉਂਕਿ ਇਹਨਾਂ ਨੂੰ ਵਿਹਲ ਮਿਲੇ ਤਾਂ ਹੀ ਆ ਨਾ। ਇਹ ਤਾਂ ਅੱਜ ਆਪਦੀ ਵੋਟ ਪਰਸੈਂਟੇਜ ਵਧਾਉਣ ਦੇ ਲਈ ਉਸ ਸੌਦਾ ਸਾਧ ਦੇ ਅੱਗੇ ਕੋਡੇ ਹੋਏ ਪਏ ਆ। ਇਹ ਤਾਂ ਉਹਦੇ ਡੇਰਿਆਂ ਤੇ ਜਾ ਜਾ ਵੋਟਾਂ ਮੰਗੀ ਜਾਂਦੇ ਆ। ਇੱਧਰਲਿਆਂ ਨੂੰ ਸੌਦਾ ਸਾਧ ਦਿੰਦਾ ਤੇ ਜਿਹੜੇ ਬਟਾਲੇ ਵਾਲੇ ਆ ਜਾਂ ਜਿਹੜੇ ਉੱਧਰਲੇ ਆ ਦੂਸਰੇ ਪਾਸੇ ਵਾਲੇ, ਉਹਨਾਂ ਨੂੰ ਉਹ ਹਲੇਲੂਇਆ ਵਾਲੇ ਦਿਖਦੇ ਆ। ਸੋ ਅਸੀਂ ਪੰਜਾਬ ਆ ਜਿਹੜਾ ਸਰਬ ਧਰਮ ਸਾਂਝਾ, ਪਰ ਗੱਲ ਇਹ ਆ ਕਿ ਜਿੱਥੇ ਪੰਜਾਬ ਦੇ ਵਿੱਚ ਇਸ਼ਟ ਦੀ ਬੇਅਦਬੀ ਹੋਈ ਹੋਵੇ, ਉਸ ਦੇ ਉੱਤੇ ਸਰਕਾਰ 'ਚ ਤੁਸੀਂ ਆਏ ਹੋਵੋ ਤੇ ਤੁਹਾਡਾ ਹੱਕ ਬਣਦਾ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ, ਤਾਂ ਇਹਨਾਂ ਨੇ ਤਾਂ ਉਹਨੂੰ ਦਰਕਨਾਰ ਹੀ ਕਰਤਾ। ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਪਿਛਲੇ ਸਾਢੇ ਤਿੰਨ ਸਾਲ, ਚੌਵੀ ਘੰਟੇ ਸਾਢੇ ਤਿੰਨ ਸਾਲਾਂ 'ਚ ਤਬਦੀਲ ਹੋ ਗਿਆ ਤੇ ਅੱਜ ਜਿਹੜਾ ਡੇਢ ਸਾਲ ਰਹਿ ਗਿਆ, ਇਹ ਅੱਜ ਵਾਲੀ ਮੌਜੂਦਾ ਸਰਕਾਰ ਨੂੰ ਪਿਛਲੀਆਂ ਸਰਕਾਰਾਂ ਵੱਲ ਦੇਖਣ ਦੀ ਲੋੜ ਆ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਵਕਾਰ ਕਿੱਥੇ ਆ, ਸੁਖਬੀਰ ਬਾਦਲ ਦਾ ਵਕਾਰ ਕਿੱਥੇ ਆ, ਤੇ ਜਿਹੜੇ ਉਹਨਾਂ ਦੇ ਪਾਸ਼ੂ ਬਣੇ ਸੀ ਉਹਨਾਂ ਨੂੰ ਪੰਜਾਬ ਦੇ ਲੋਕ ਜਾਂ ਪਿੰਡਾਂ ਦੇ ਲੋਕ ਕਿੰਨਾ ਕੁ ਪਿਆਰ ਕਰਦੇ ਆ। ਤਾਂ ਇਹਨਾਂ ਦਾ ਤਾਂ ਮੁੱਢ ਹੀ ਇੱਥੋਂ ਵੱਜਿਆ ਸੀ। ਇਹ ਤਾਂ ਇਹ ਤਾਂ ਰਾਜਨੀਤੀ ਚ ਆਈ ਇੱਥੋਂ ਸੀ। ਇਹ ਤਾਂ ਮੈਂਬਰ ਵੀ ਨਹੀਂ ਬਣ ਸਕਦੇ ਸੀ ਪਿੰਡਾਂ ਦੇ, ਜਿਨ੍ਹਾਂ ਨੂੰ ਲੋਕਾਂ ਨੇ ਐਮਐਲਏ ਬਣਾਇਆ, ਤੇ ਇਹਨਾਂ ਨੂੰ ਹੱਲ ਕਰਨ ਦੀ ਲੋੜ ਆ। ਜਿਹੜੀ ਰਹੀ ਗੱਲ ਕੋਰਟਾਂ ਦੇ ਵਿੱਚ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ, ਬਾਬਾ ਜੀ ਗੱਲ ਕਰੀ ਜਾਂਦੇ ਸੀ ਉਦੋਂ, ਕਿ ਕੋਰਟਾਂ ਦੇ ਵਿੱਚ ਡਿਲੇ ਬੰਦੇ ਨਹੀਂ ਕਰ ਰਹੇ, ਪੰਜਾਬ ਦੇ ਲੋਕ ਨਹੀਂ ਕਰ ਰਹੇ, ਸਰਕਾਰਾਂ ਕਰ ਰਹੀਆਂ। ਵਕੀਲ ਨਹੀਂ ਦੇਣਾ, ਜੇ ਵਕੀਲ ਲਾਤਾ ਤਾਂ ਉਹਦਾ ਬੰਦਾ ਲਾਤਾ। ਚਲੋ ਵਕੀਲ ਡਾਕਟਰ ਜਿਹੜੇ ਇੱਕ ਸਾਂਝੇ ਚਿਹਰੇ ਹੁੰਦੇ ਆ, ਤਾਂ ਅਸੀਂ ਉਹਨਾਂ ਤੇ ਨਹੀਂ ਗੱਲ ਕਰਦੇ, ਪਰ ਇਹ ਆ ਕਿ ਉਹਨੂੰ ਪ੍ਰੋਸੀਡ ਤਾਂ ਸਹੀ ਤਰੀਕੇ 'ਚ ਕਰੋ। ਇਹ ਗਵਾਹੀਆਂ ਨੂੰ ਲੋਕਾਂ ਦੇ ਵਿੱਚ ਬੈਠ ਕੇ ਚਾਰਾਂ 'ਚ ਕਹਿੰਦਾ ਯਾਰ ਉੱਥੇ ਤਾਂ ਗਵਾਹ ਨਹੀਂ ਪਹੁੰਚੇ। ਫਿੱਟੇ ਮੂੰਹ ਤੁਹਾਡੇ ਇਸ ਤਰੀਕੇ ਦੀ ਗੱਲ ਕਰਨ ਦੇ। ਸਿੱਖ ਹੋ, ਸਿੱਖਾਂ ਦੇ ਇਸ਼ਟ ਦੀ ਬੇਅਦਬੀ ਹੋਈ ਆ, ਪੂਰਾ ਪੰਜਾਬ ਗਵਾਹ ਇਹਦਾ। ਤੁਸੀਂ ਦੱਸੋ ਕਿਹੜੇ ਨੂੰ ਤੁਸੀਂ ਬਾਂਹ ਫੜ ਕੇ ਪੁੱਛੋ ਜਿਹਨੂੰ ਮਰਜ਼ੀ ਕਿ ਭਾਈ ਗੁਰੂ ਸਾਹਿਬ ਦੀ ਬੇਅਦਬੀ ਕਦੋਂ ਹੋਈ, ਕਿੱਥੇ ਹੋਈ, ਕਿਹਨੇ ਕੀਤੀ, ਅਗਲਾ ਸ਼ਰੇਆਮ ਨਾਂ ਲੈਂਦਾ। ਤੁਸੀਂ ਕਰਨ ਵਾਲੇ ਬਣੋ। ਪੰਜਾਬ ਦੇ ਵਿੱਚ ਗਵਾਹਾਂ ਦੀ ਕਮੀ ਨਹੀਂ, ਪੰਜਾਬ ਦੇ ਵਿੱਚ ਇਨਸਾਫ ਕਰਨ ਵਾਲਿਆਂ ਦੀ ਕਮੀ ਆ। ਸੋ ਅਸੀਂ ਸਰਕਾਰ ਨੂੰ ਜਿਵੇਂ ਸਾਰਿਆਂ ਨੇ ਰਾਏ ਕਰਕੇ ਸਾਂਝੇ ਰੂਪ ਦੇ ਵਿੱਚ, ਬਾਕੀ ਇਸ ਤੇ ਅਸੀਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਅੱਜ ਨਹੀਂ ਪਹੁੰਚ ਸਕੀਆਂ, ਕਿਉਂਕਿ ਜੂਨ ਮਹੀਨਾ ਸਿੱਖਾਂ ਦੇ ਲਈ ਬਹੁਤ ਵੱਡਾ ਦੁਖਦਾਈ ਮਹੀਨਾ ਤੇ ਉਹ ਅੱਜ ਤੋਂ ਦੇਣਾ, ਅੱਜ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਆ, ਜਿਹੜੇ ਜੂਨ ਮਹੀਨੇ ਦੇ ਪਹਿਲੇ ਸ਼ਹੀਦ ਹੋਏ ਆ, ਤਾਂ ਉਸ ਢੱਠੇ ਹੋਏ ਤਖਤ ਦਾ ਸਾਨੂੰ ਇਨਸਾਫ ਨਹੀਂ ਮਿਲਿਆ, ਉਹਦੇ ਲਈ ਵੀ ਦਰ-ਦਰ ਭਟਕ ਰਹੇ ਆ। ਤਾਂ ਉਸੇ ਤਰੀਕੇ ਦੇ ਨਾਲ ਅਸੀਂ ਇੱਕ ਅਗਲੀ ਮੀਟਿੰਗ ਆ ਜਿਹੜੀ ਸਮੂਹਕ ਜਥੇਬੰਦੀਆਂ ਦੀ ਸਾਂਝੇ ਰੂਪ ਦੇ ਵਿੱਚ ਵੀ ਕਿਤੇ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਹੜਾ ਅਗਲਾ ਪ੍ਰੋਗਰਾਮ ਆ ਉਹਨੂੰ ਪੂਰੇ ਪੰਜਾਬ ਲੈਵਲ ਤੇ, ਵੱਡੇ ਲੈਵਲ ਤੇ, ਤੇ ਇੱਕ ਗੁਰੂ ਦੇ ਸਿੱਖ ਹੋਣ ਦੇ ਨਾਤੇ ਪਾਰਟੀਆਂ ਬਾਜ਼ੀਆਂ ਤੋਂ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਇਹ ਜਿਹੜਾ ਪ੍ਰੋਗਰਾਮ ਅਸੀਂ ਪੂਰਾ ਕਰਾਂਗੇ। ਧੰਨਵਾਦ।
ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਜੋ ਰਿਪੋਰਟ ਸੀਗੀ, ਜੋ ਸਿੱਟ ਵਿੱਚ ਮੌਜੂਦ ਸੀਗੀ, ਉਹਨਾਂ ਦੀ ਰਿਪੋਰਟ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਜਿਹੜੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਖਾਰਜ ਹੋ ਗਈਆਂ, ਦੇਖੋ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਖਾਰਜ ਹੋ ਗਈ, ਸਾਰਿਆਂ ਨੇ ਮੰਨਿਆ, ਪਰ ਇੱਕ ਉੱਥੇ ਗੱਲ ਆਈ ਆ, ਜੱਜਮੈਂਟ ਆਈ ਸੀ ਕਿ ਜੱਜ ਕਹਿੰਦਾ ਛੇ ਮਹੀਨਿਆਂ 'ਚ ਰਿਪੋਰਟ ਬਣਨੀ ਚਾਹੀਦੀ ਆ।
ਰਿਪੋਰਟ ਖਾਰਜ ਕਰਨ ਦਾ ਭਾਵ ਇਹ ਆ ਕਿ ਉਹਨਾਂ ਨੇ ਬੰਦੇ ਤੇ ਆਬਜੈਕਸ਼ਨ ਲਾਏ ਆ। ਰਿਪੋਰਟ ਦੇ ਵਿੱਚ ਕਲੈਕਟ ਕੀਤੀਆਂ ਹੋਈਆਂ ਚੀਜ਼ਾਂ ਤਾਂ ਅਗਲਿਆਂ ਨੇ ਵੀ ਵਰਤੀਆਂ ਨਾ, ਗਵਾਹ ਤਾਂ ਉਹੀ ਹੈ ਨਾ, ਗਵਾਹ ਤਾਂ ਨਹੀਂ ਨਾ ਬਦਲੇ। ਜੇ ਇੱਕ ਬੰਦੇ ਦੀ ਕੋਈ ਦੋ ਚਾਰ ਅੱਖਰ ਲਿਖਣ ਦੇ ਨਾਲ ਉਹਨਾਂ ਨੇ ਰਿਪੋਰਟ ਖਰਾਬ ਕਰਤੀ, ਮੰਨ ਲਿਆ ਸਾਡੀ ਗਵਾਹੀ ਤਾਂ ਨਹੀਂ ਬਦਲੀ, ਇਹਨਾਂ ਤਾਂ ਨਹੀਂ ਬਦਲੀ, ਉਹ ਤਾਂ ਨਹੀਂ ਬਦਲੀ। ਗੱਲਾਂ ਇਹ ਆ ਕਿ ਸਰਕਾਰ ਦੀ ਮਨਸ਼ਾ ਸਹੀ ਹੋਣੀ ਚਾਹੀਦੀ ਆ। ਛੇ ਮਹੀਨੇ ਦਾ ਟਾਈਮ ਕਿਸੇ ਗੱਲ ਨਾਲ ਹੀ ਦਿੱਤਾ ਗਿਆ ਸੀ ਤੇ ਇਹਨਾਂ ਨੇ ਛੇ ਮਹੀਨੇ ਦਾ ਟਾਈਮ ਨੂੰ ਵੀ ਤਿੰਨ ਸਾਲਾਂ 'ਚ ਤਬਦੀਲ ਕਰਤਾ। ਸੋ ਇਹ ਮਨਸ਼ਾ ਸਰਕਾਰ ਦੀ ਇਨਸਾਫ ਦੇਣ ਦੀ ਹੋਣੀ ਚਾਹੀਦੀ ਆ। ਬਾਕੀ ਸਾਡੀ ਜਿਹੜੀ ਲੜਾਈ ਆ ਸਮੁੱਚੇ ਸਿੱਖ ਪੰਥ ਦੀ ਆ, ਪੰਜਾਬੀਆਂ ਦੀ ਆ, ਗੁਰੂ ਸਾਹਿਬ ਨੂੰ ਮੰਨਣ ਵਾਲੀ ਆ। ਚਾਹੇ ਕਿਸੇ ਵੀ ਧਰਮ ਦਾ ਬੰਦਾ ਜਿਹੜਾ ਸ਼ਬਦ ਗੁਰੂ ਦਾ ਸਤਿਕਾਰ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦਾ, ਉਹ ਸਾਡਾ ਇਸ ਲੜਾਈ ਦੇ ਸਾਡੇ ਨਾਲ ਆ। ਧੰਨਵਾਦ।
ਜਿਹੜੀ ਲੋਕਾਂ ਵਿੱਚ ਚਰਚਾ ਸੀਗੀ ਵੀ ਇਹ ਜਿਹੜਾ ਹੈਗਾ ਇਸ ਕੇਸ ਦੇ ਦੋਸ਼ੀ ਜੋ ਬਾਦਲਾਂ ਨੂੰ ਦੱਸਿਆ ਗਿਆ ਸੀਗਾ, ਕਿ ਇਹ ਗੱਲ ਕੋਈ ਸਹੀ ਹੈ, ਇਹਦੇ ਵਿੱਚ ਕੁਝ ਸੱਚ ਹੈ?
ਬਾਈ ਇਹ ਚ ਲੁਕੀ ਛਿਪੀ ਗੱਲ ਕਿਹੜੀ ਲੱਗਦੀ ਹੈ ਤੈਨੂੰ? ਇਹ 'ਚ ਤਾਂ ਕੋਈ ਰਹਿ ਹੀ ਨਹੀਂ ਗਿਆ। ਜਿਹੜਾ ਬੰਦਾ ਸਾਡੇ ਮੁਕੱਦਸ ਸਥਾਨ ਦੇ ਉੱਤੇ ਖੜ ਕੇ ਮੰਨ ਗਿਆ ਕਿ ਉਹਦੇ ਰਾਜ 'ਚ ਹੋਇਆ, ਉਹਦੀ ਭਾਈਵਾਲ ਤਾਂ ਰਹੀ ਆ ਤੇ ਇਹਦੇ ਪਿੱਛੇ ਰਹਿ ਕੀ ਗਿਆ।
ਉਹ ਤਾਂ ਆਪ ਖੁਦ ਮੰਨ ਗਿਆ।
ਅਸੀਂ ਮੁਕੱਦਸ ਸਥਾਨ ਨੂੰ, ਸਾਡੇ ਤਖਤ ਨੂੰ ਇੱਥੋਂ ਦੀਆਂ ਦੁਨਿਆਵੀ ਅਦਾਲਤਾਂ ਨਾਲ ਕੰਪੇਅਰ ਨਹੀਂ ਕਰਦੇ, ਪਰ ਸਰਕਾਰਾਂ ਦਾ ਕੰਮ ਸੀ ਉਸ ਤਖਤ ਤੇ ਪਹੁੰਚਣ ਤੋਂ ਪਹਿਲਾਂ ਇਹਨਾਂ ਨੇ ਉਹਨੂੰ ਚੱਕ ਕੇ ਟੰਗਿਆ ਹੁੰਦਾ ਤੇ ਕੇਸ ਚਲਾਏ ਹੁੰਦਾ ਤੇ ਕਾਰਵਾਈਆਂ ਕੀਤੀਆਂ ਹੁੰਦੀਆਂ।
ਹੂੰ ਜਿਵੇਂ ਹੁਣ ਕਾਨੂੰਨ ਹੈਗਾ, ਆਪਾਂ ਕਹਿ ਦਈਏ ਵੀ ਜਿਹੜੀ ਕੋਰਟ ਹੈ, ਭਾਵੇਂ ਕੋਈ ਵੀ ਸਰਕਾਰ ਹੋਵੇ, ਕੋਰਟ ਆਪਦਾ ਕੰਮ ਕਰਦੀ ਰਹਿੰਦੀ ਹੈ, ਆਪਦੀ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਉਂਦੀ ਹੈ।
ਹਾਂ ਨਹੀਂ, ਕਾਨੂੰਨ ਕਾਨੂੰਨ ਗੱਲ ਸੁਣੋ, ਗੁਰਦੇਵ ਪ੍ਰੇਮੀ ਵਰਗਿਆਂ ਨੂੰ ਮਾਰਨ ਮਾਰਨ ਵਾਸਤੇ ਕਾਨੂੰਨ ਲਹਿਦਾ ਹੋ ਗਿਆ ਵੀ ਜਦੋਂ ਜਿਹੜਾ ਨੇ ਮਾਰਿਆ ਉਹਨਾਂ ਦਾ ਸਜ਼ਾ ਹੋ ਗਈ, ਤੇ ਉਹਨੇ ਸਾਡੇ ਗੁਰੂ ਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰਤੇ ਤੇ ਉਹਨਾਂ ਦੇ ਟ੍ਰਾਇਲ ਵੀ ਨਹੀਂ ਚੱਲੇ।
ਹੂੰ
ਇਹ ਕਿਹੜਾ ਕਾਨੂੰਨ ਆ?
ਉਹਦੇ
ਸਿੱਖ ਸਿੱਖ ਮਾਰਿਆ ਜਾਵੇ ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ, ਤੇ ਸਿੱਖਾਂ ਵੱਲੋਂ ਕਿਸੇ ਦੋਸ਼ੀ ਨੂੰ ਮਾਰਿਆ ਜਾਵੇ ਤੇ ਉਹਦੇ ਪਰਿਵਾਰ ਤੱਕ ਯਾਰ ਜੇਲ੍ਹਾਂ 'ਚ ਬੰਦ ਕਰ ਦਿੱਤੇ ਜਾਂਦੇ।
ਹੂੰ
ਇਹ ਕਿਹੜਾ ਕਾਨੂੰਨ ਆ?
ਦੂਜਾ ਉਹਨੂੰ ਉਹਦੇ ਗੁਰਦੇਵ ਪ੍ਰੇਮੀ ਦੀ ਘਰੇ ਨੌਕਰੀ।
ਗੁਰਦੇਵ ਪ੍ਰੇਮੀ ਦੀ ਘਰ ਵਾਲੀ ਨੂੰ ਨੌਕਰੀਆਂ, ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਆ, ਉਹਨਾਂ ਨੂੰ ਸਕਿਉਰਟੀ ਅਲਾਟ ਕੀਤੀਆਂ, ਉਹਨਾਂ ਦੇ ਮੂਹਰੇ ਸਿਕਿਉਰਟੀਆਂ ਚੱਲਦੀਆਂ ਕਿ ਜਿਵੇਂ ਬਹੁਤ ਵੱਡੇ ਪੰਜਾਬ ਦੇ ਵੀਆਈਪੀ ਹੋਣ। ਸੋ ਇਸ ਤਰੀਕੇ ਦਾ ਦੂਹਰਾ ਮਾਪਦੰਡ ਕਾਨੂੰਨ ਦੇ ਰਾਹੀਂ ਇਹ ਸਰਕਾਰਾਂ ਵਰਤਦੀਆਂ। ਅਸੀਂ ਫਿਰ ਕਹਿੰਦੇ ਆ ਕਿ ਸਰਕਾਰਾਂ ਇਸ ਗੱਲ ਤੋਂ ਬਾਜ਼ ਆਉਣ, ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਕਰਨ। ਜਿਨ੍ਹਾਂ ਦੀ ਅਸਲ ਜਗ੍ਹਾ ਜੇਲ੍ਹ ਆ, ਉਹਨਾਂ ਨੂੰ ਐਸ਼ੋ ਆਰਾਮ ਨਹੀਂ ਚਾਹੀਦਾ, ਉਹਨਾਂ ਨੂੰ ਜੇਲ੍ਹਾਂ ਚਾਹੀਦੀਆਂ।
ਰਾਜ ਸੀ ਉਦੋਂ ਸ਼ਹਿ ਦਿੱਤੀ, ਛੇ ਮੈਂਬਰੀ ਕਮੇਟੀ ਬਣੀ ਭਾਈ ਸਾਹਿਬ ਜੀ ਇਹਦੇ ਵਿੱਚ, ਜਿਨ੍ਹਾਂ ਨੇ ਪਹਿਲੇ ਦਿਨ ਕਹਿਤਾ ਸੀਗਾ ਵੀ ਇਹ ਪ੍ਰੇਮੀਆਂ ਦੀ ਗੱਲਬਾਤ ਆ, ਪ੍ਰੇਮੀਆਂ ਨੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਕੀਤਾ। ਇਹੀ ਗੁਰਦੇਵ ਪ੍ਰੇਮੀ ਦੀ ਮੈਂ ਖੁਦ ਪੁੱਛਗਿੱਛ ਕੀਤੀ ਸੀ। ਉਦੋਂ ਇਹ ਪੰਥਕ ਸਰਕਾਰ ਦਾ ਬੋਲਬਾਲਾ ਸੀ, ਇਹਨਾਂ ਇਹਨਾਂ ਕੋਲ ਗ੍ਰਹਿ ਮੰਤਰਾਲਾ ਸੀ, ਇਹਨਾਂ ਦੀ ਸਰਕਾਰ ਸੀ। ਜੇ ਚਾਹੁੰਦੇ ਅੱਜ ਆਪਾਂ ਇਹ ਦਸ ਸਾਲਾਂ ਬਾਅਦ ਫਿਰ ਇੱਥੇ ਇਕੱਠੇ ਹੋਏ ਆ, ਇਹ ਹੋਣਾ ਹੀ ਨਹੀਂ ਸੀ। ਜੇ ਬਾਦਲ ਟੱਬਰ ਇਹ ਚਾਹੁੰਦਾ ਨਾ, ਇਹ ਬੇਅਦਬੀ ਹੋਣੀ ਨਹੀਂ ਸੀ। ਚਲੋ ਇਹ ਬੇਅਦਬੀ ਹੋ ਗਈ, ਇਹ ਬਾਦਲ ਦਾ ਟੱਬਰ ਵੀ ਇਨਵੋਲਵ ਆ ਤੇ ਇਹ 'ਚ ਹਿੰਦੁਸਤਾਨ ਦੀਆਂ ਏਜੰਸੀਆਂ ਵੀ ਇਨਵੋਲਵ ਆ। ਜੇ ਉਹ ਚਾਹੁੰਦੀਆਂ ਇੱਥੋਂ ਤੱਕ ਪਹੁੰਚਣਾ ਹੀ ਨਹੀਂ ਸੀਗਾ। ਕਿੱਡੀ ਕੋਈ ਗੱਲ ਸੀ ਪ੍ਰੇਮੀਆਂ ਨੂੰ ਫੜਨਾ, ਕੀ ਸੀਗੀ? ਇੱਕ ਕੁੱਤਾ ਚੱਕ ਲੈਣ ਉਹ ਬੰਦੇ ਨੂੰ ਇਹ ਫੜ ਲੈਂਦੇ ਤੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਕਰਨਾ ਕਿੱਡੀ ਵੱਡੀ ਗੱਲ ਆ।
ਆਖਰੀ ਸ਼ਬਦਾਂ ਦੇ ਵਿੱਚ ਕੀ ਅਹ, ਕਹਿਣਾ ਚਾਹੁੰਦੇ ਹੋ, ਕਿਉਂਕਿ ਸਾਰੇ ਇਕੱਠੇ ਹੋਏ ਨੇ, ਭਾਰੀ ਇਕੱਠ ਵੀ ਅੱਜ ਰਿਹਾ ਵਾ, ਕੀ ਕਹਿਣਾ ਚਾਹੁੰਦੇ?
ਭਾਰੀ ਇਕੱਠ ਇਸੇ ਕਰਕੇ ਹੋਇਆ, ਪਹਿਲਾਂ ਬਾਦਲਾਂ ਨੇ ਇੱਥੋਂ ਖਤਮ ਹੋ ਗਏ, ਉਹਨਾਂ ਨੇ ਇਸੇ ਚੌਂਕ ਦੇ ਵਿੱਚ ਗੋਲੀਆਂ ਮਾਰੀਆਂ ਸੀ ਸਿੱਖ ਸੰਗਤ ਤੇ, ਅੱਜ ਖਤਮ ਆ, ਆਪਦਾ ਟੱਬਰ ਨਹੀਂ ਬਚਾ ਸਕੇ। ਕੈਪਟਨ ਆਇਆ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਮੈਂ ਇਨਸਾਫ ਦੇਵਾਂਗਾ, ਤੇ ਅੱਜ ਕੈਪਟਨ ਕਿੱਥੇ ਆ? ਜਿਹੜਾ ਮੁੱਖ ਮੰਤਰੀ ਸੀ ਅੱਜ ਉਹ ਐਮ ਐਲ ਏ ਵੀ ਨਹੀਂ ਬਣ ਸਕਿਆ, ਮੈਂਬਰ ਬਣਨ ਦੇ ਕਾਬਲ ਵੀ ਨਹੀਂ ਰਿਹਾ, ਉਹ ਪਿੰਡ ਦਾ ਇੱਕ ਪੰਚਾਇਤ ਦਾ ਮੈਂਬਰ ਬਣਨ ਦੇ ਕਾਬਲ ਨਹੀਂ ਰਿਹਾ।
ਤੀਜੇ ਤੀਜੇ ਸਥਾਨ ਤੇ ਆ ਗਿਆ ਭਗਵੰਤ ਸਿੰਘ ਮਾਨ। ਇਹਨੇ ਕਿਹਾ ਸੀ ਚੌਵੀ ਘੰਟਿਆਂ 'ਚ ਇਨਸਾਫ ਦੇਵਾਂਗੇ, ਪਰ ਕੋਈ ਇਨਸਾਫ ਨਹੀਂ। ਇਨਸਾਫ ਤਾਂ ਕੀ ਦੇਣਾ ਸੀਗਾ, ਉਲਟਾ ਇਹਨਾਂ ਦੇ ਮੰਤਰੀ ਆ ਬਲਜੀਤ ਕੌਰ ਮਲੋਟ ਤੋਂ, ਉਹ ਡੇਰਾ ਪ੍ਰੇਮੀਆਂ ਤੋਂ ਵੋਟਾਂ ਮੰਗਦੇ ਫਿਰਦੇ ਆ, ਡੇਰਾ ਪ੍ਰੇਮੀਆਂ ਦੇ ਡੇਰਿਆਂ 'ਚ ਜਾ ਰਹੇ ਆ ਉਹ। ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਚੜਾ ਰਹੇ ਆ। ਇੱਕ ਪਾਸੇ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਸ ਸਾਲ ਹੋ ਗਏ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿੰਨੇ ਅੰਗ ਮਿਲੇ ਸੀ, ਉਸ ਤੋਂ ਬਿਨਾਂ ਜਿਹੜੇ ਮਹਾਰਾਜ ਦਾ ਬਾਕੀ ਸਰੂਪ ਰਹਿ ਗਿਆ, ਸਾਨੂੰ ਹਜੇ ਤੱਕ ਦਰਸ਼ਨ ਨਹੀਂ ਕਰਾਏ ਗਏ। ਸਾਡੇ ਪੰਜਾਬ ਦੀ ਧਰਤੀ ਹੋਵੇ ਯਾਰ, ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਾਕੀ ਹਿੱਸਾ ਦੁਸ਼ਟਾਂ ਨੇ ਕਿੱਥੇ ਕਿੱਥੇ ਉਹ ਖਪਾਇਆ, ਤੇ ਸਰਕਾਰ ਕਹਿੰਦੀ ਹੋਵੇ ਅਸੀਂ ਸਿੱਖਾਂ ਦੇ ਸਿਰ ਤੇ ਬਣਦੇ, ਤੇ ਹਜੇ ਤੱਕ ਅਸੀਂ ਇਹ ਨਹੀਂ ਪਤਾ ਕਰ ਸਕੇ। ਇਹਦਾ ਮਤਲਬ ਤੁਸੀਂ ਚਾਹੁੰਦੇ ਆ ਵੀ ਸਿੱਖ ਸਿੱਧੇ ਹੋਣ, ਫਿਰ ਤੁਹਾਡਾ ਪ੍ਰਸ਼ਾਸਨ ਸਿਸਟਮ ਸਾਰਾ ਫੇਲ ਆ। ਫਿਰ ਕੀ ਗੱਲ ਤੁਸੀਂ ਡੇਰਾ ਸੌਦਾ ਜਿਹੜਾ ਬਲਾਤਕਾਰੀ ਸਾਧ ਆ, ਉਹਨੂੰ ਕਿਉਂ ਨਹੀਂ ਲਾਉਂਦੇ ਰਿਮਾਂਡ ਤੇ? ਉਹਨੂੰ ਪੁੱਛਣ ਵੀ ਕਿੱਥੇ ਹੈ ਗੁਰੂ ਮਹਾਰਾਜ ਦੇ ਬਾਕੀ ਸਰੂਪ। ਇਹ ਸਰਕਾਰ ਦੇ ਕੰਮ ਆ ਤੇ ਇਹ ਸਰਕਾਰ ਇਹ ਕੰਮ ਕਰੇ, ਇਹ ਨਾ ਹੋਵੇ ਵੀ ਸਾਨੂੰ ਇਹ ਆਪਦੇ ਹੱਥਾਂ 'ਚ ਕੰਮ ਲੈਣੇ ਪੈਣ। ਅੱਗੇ ਜਿਵੇਂ ਅੱਗੇ ਪ੍ਰੋਗਰਾਮ ਦਿੱਤਾ, ਇੱਕ ਮਹੀਨੇ ਦੇ ਵਿੱਚ ਵਿੱਚ ਜੇ ਇਹ ਨਾ ਹੱਲ ਹੋਇਆ, ਇਹ ਚਲਾਨ ਬਹਿਬਲ ਦਾ ਨਾ ਪੇਸ਼ ਹੋਇਆ ਤੇ ਇਹਨਾਂ ਨੂੰ ਸਜ਼ਾਵਾਂ ਵੱਲ ਨਾ ਧੱਕਿਆ, ਬਾਦਲਾਂ ਦੇ ਪਰਚਾ ਜਿਹੜਾ ਤਿੰਨ ਸੌ ਦੋ ਦਾ ਨਾ ਹੋਇਆ, ਤਾਂ ਅਸੀਂ ਅਗਲੀ ਕਾਰਵਾਈ ਦੇ ਵਿੱਚ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਾਂਗੇ। ਜੇ ਭਗਵੰਤ ਸਿੰਘ ਮਾਨ ਵੀ ਬੇਅੰਤ ਸਿੰਘ ਬੁੱਚੜ ਬਣਨਾ ਚਾਹਣਾ ਤਾਂ ਜੀ ਆਇਆਂ ਨੂੰ, ਸਾਡੇ 'ਚ ਵੀ ਦਿਲਾਵਰ ਸਿੰਘ ਦੀ ਕੋਈ ਕਮੀ ਨਹੀਂ ਹੈਗੀ ਗੀ। ਸੋ ਸਾਡੀ ਬੇਨਤੀ ਹੈ ਸਰਕਾਰਾਂ ਨੂੰ, ਇਹ ਚੇਤਾਵਨੀ ਆ, ਇਸ ਮਸਲੇ ਦਾ ਹੱਲ ਕੀਤਾ ਜਾਵੇ, ਸਾਨੂੰ ਵਾਰ-ਵਾਰ ਚੜਾਇਆ ਨਾ ਜਾਵੇ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਫਤਿਹ।
ਅੱਜ ਕੋਟਕਪੂਰਾ ਬੰਦੀਆਂ ਵਾਲੇ ਚੌਂਕ ਵਿੱਚ ਤੁਸੀਂ ਇਕੱਠ ਹੋਏ ਹੋ, ਮੋਟਰਸਾਈਕਲ ਮਾਰਚ ਕੱਢਿਆ ਜੋ ਸਿੱਖ ਜਥੇਬੰਦੀਆਂ ਵੱਲੋਂ, ਕੀ ਅਹ, ਦੱਸਿਓ ਅੱਜ ਇਸ ਬਾਰੇ?
ਲਗਭਗ ਦਸ ਸਾਲ ਹੋ ਗਏ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸੇ ਚੌਂਕ ਦੇ ਵਿੱਚ ਬੇਅਦਬੀ ਸੰਬੰਧੀ ਧਰਨਾ ਮੁਜ਼ਾਹਰਾ ਹੋ ਰਿਹਾ ਸੀਗਾ, ਜਦੋਂ ਕਿ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ। ਉਧਰ ਬਹਿਬਲ ਵਿਖੇ ਵੀ ਦੋ ਸਿੱਖ ਨੌਜਵਾਨਾਂ ਦਾ ਕਤਲ ਹੋਇਆ ਸੀਗਾ ਸਰਕਾਰੀ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ। ਇਹਦੇ ਸੰਬੰਧ ਵਿੱਚ ਪ੍ਰੋਟੈਸਟ ਕਰ ਰਹੇ ਸਿੱਖਾਂ ਤੇ ਗੋਲੀਆਂ ਚਲਾਈਆਂ ਸੀ ਸਰਕਾਰ ਨੇ। ਅੱਜ ਦਸ ਸਾਲ ਬੀਤ ਗਏ, ਨਾ ਤਾਂ ਉਹ ਨੌਜਵਾਨ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੇ ਕਾਤਲਾਂ ਨੂੰ ਕੋਈ ਸਜ਼ਾ ਮਿਲੀ ਔਰ ਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਨ੍ਹਾਂ ਲੋਕਾਂ ਨੇ ਕੀਤੀ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ। ਇਸ ਦੇ ਸਬੰਧ ਵਿੱਚ ਸਮੂਹ ਸੰਗਤ ਇਕੱਤਰ ਹੋ ਕੇ ਅੱਜ ਬੁਰਜ ਜਵਾਹਰਕਾ ਤੋਂ ਲੈ ਕੇ ਇਸ ਖੂਨੀ ਚੌਂਕ ਤੱਕ ਰੋਸ ਪ੍ਰਦਰਸ਼ਨ ਕਰ ਰਹੀ ਸਮੂਹ ਸੰਗਤ ਤੁਸੀਂ ਦੇਖੋ।
ਹੁਣ ਕੀ ਮੰਗ ਹੈ ਤੁਹਾਡੀ ਜਿਹੜਾ?
ਦੇਖੋ ਜੀ, ਇਹ ਮੰਗ ਕੱਲੀ ਸਾਡੀ ਨਹੀਂ ਜਾਂ ਇਸ ਇਕੱਠ ਦੀ ਨਹੀਂ, ਸਮੂਹ ਪੰਜਾਬੀਆਂ ਦੇ, ਸਮੂਹ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ ਉਹਨਾਂ ਦੇ ਸਮੂਹ ਦੀ ਇਹ ਮੰਗ ਹੈ ਕਿ ਜਿਹੜੇ ਵੀ ਬੇਅਦਬੀ ਦੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅੱਗੇ ਤੋਂ ਇਹਦੇ ਪ੍ਰਤੀ ਜਿਹੜਾ ਕਾਨੂੰਨ ਹੈ ਉਹ ਤਬਦੀਲ ਕਰਕੇ ਸਖਤ ਕੀਤਾ ਜਾਵੇ, ਤਾਂ ਜੋ ਕਿਸੇ ਦੀ ਇਹ ਹਿੰਮਤ ਨਾ ਪਵੇ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ।
आज जो ਹੈ ਜੀ, ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਆਏ ਸੀ। ਮੈਂ ਮੁਸਲਿਮ ਧਰਮ ਨੂੰ ਬਿਲੋਂਗ ਕਰਦਾ, ਕਿਉਂਕਿ ਇਸ ਚੀਜ਼ ਦਾ ਸਾਨੂੰ ਬੜਾ ਔਖਾ। ਅੱਜ ਇੱਕ ਤਰੀਕ ਆ ਤੇ ਅਸੀਂ ਅੱਜ ਇਕੱਠ ਵੀ ਕੀਤਾ ਸੀ, ਜੋ ਬੇਅਦਬੀ ਹੋਈ ਸੀ। ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਆ, ਕਿਉਂਕਿ ਕੋਈ ਵੀ ਧਰਮ ਆ, ਸਭ ਦਾ ਸਤਿਕਾਰ ਕਰਨਾ ਚਾਹੀਦਾ। ਜਾਂ ਸਾਡੇ ਧਰਮ ਤੇ ਕੋਈ ਸੰਕਟ ਆਉਂਦਾ, ਸਾਡੇ ਸਿੱਖ ਭਰਾ, ਹੁਣ ਤੁਸੀਂ ਵੇਖ ਵੀ ਰਹੇ ਹੋਵੋਗੇ, ਮੇਰੇ ਨਾਲ ਹਿੰਦੂ ਵੀ ਖੜਾ, ਬਾਈ ਸਿੱਖ ਵੀ ਖੜਾ ਤੇ ਮੁਸਲਮਾਨ ਸਾਡੇ ਬਹੁਤ ਪਿਆਰ ਆ। ਕਿ ਕੋਈ ਵੀ ਸਾਡੇ ਧਰਮ ਨੂੰ ਠੇਸ ਪਹੁੰਚਾਊਗਾ ਜਾਂ ਉਹਦੀ ਬੇਅਦਬੀ ਕਰੂਗਾ, ਉਹਦੇ ਗ੍ਰੰਥਾਂ ਦੀ ਬੇਅਦਬੀ ਕਰੂਗਾ, ਉਹ ਚੀਜ਼ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਮੋਢੇ ਨਾਲ ਮੋਢਾ ਜੋੜ ਕੇ, ਸਾਡਾ ਜਿਹੜਾ ਇਸਲਾਮ ਧਰਮ ਆ, ਮੁਸਲਮਾਨ ਜੋ ਹੈਗੀ ਕਮਿਊਨਿਟੀ, ਉਹ ਵੀ ਨਾਲ ਖੜੀ ਆ ਆਪਣੇ ਭਰਾਵਾਂ ਦੇ। ਤੇ ਅੱਗੇ ਅਸੀਂ ਜਿਹੜਾ ਹੈਗਾ ਅੱਜ ਜੋ ਰੋਸ ਮਾਰਚ ਕੀਤਾ ਸੀ, ਅੱਗੇ ਵੀ ਅਸੀਂ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।